N N R news ਤੇ ਤੁਹਾਡਾ ਸਵਾਗਤ ਹੈ। ਟਾਈਟਲ ਤੁਸੀਂ ਪੜ੍ਹ ਚੁੱਕੇ ਹੋ ਕਿ ਸੀਵਰੇਜ ਬੋਰਡ ਦੇ ਕੋਲ ਜਨਰੇਟਰ ਹੈ ਨਹੀਂ ਔਰ ਲੋਕਾਂ ਕੋਲ ਲੰਘਣ ਦੇ ਲਈ ਇੱਥੇ ਕਿਸ਼ਤੀ ਹੈ ਨਹੀਂ। ਨਕੋਦਰ ਦੀ ਤਸਵੀਰ ਹੈ। ਆਹ ਤੁਸੀਂ ਦੇਖ ਲਓ ਕਿ ਐਂਬੂਲੈਂਸ ਲੰਘ ਰਹੀ ਹੈ। ਅੱਗੇ ਆ ਬਾਈ ਦਾ ਮੋਟਰਸਾਈਕਲ ਰਾਹ 'ਚ ਬੰਦ ਹੋ ਗਿਆ। ਬਾਈ, ਕੀ ਗੱਲ ਹੋ ਗਈ, ਬੰਦ ਹੋ ਗਿਆ ਮੋਟਰਸਾਈਕਲ?
ਯਾਰ, ਸੀਵਰੇਜ ਬੰਦ ਆ, ਗੰਦ ਪਾਇਆ ਇਹਨਾਂ ਨੇ ਸਰਕਾਰਾਂ ਨੇ।
ਸਰਕਾਰਾਂ ਨੇ ਗੰਦ ਪਾਇਆ ਹੋਇਆ। ਕਿੰਨੀ ਦੂਰੋਂ ਤੁਰ ਕੇ ਆਏ ਹੋ?
ਉਹ ਦੂਰੋਂ ਤੁਰ ਕੇ ਆਏ ਆ ਜੀ।
ਕਿੰਨਾ ਕਿੰਨਾ ਪਾਣੀ ਅੱਗੇ?
ਪਾਣੀ ਗੋਡੇ ਗੋਡੇ ਪਾਣੀ ਆ ਜੀ।
ਸੀਵਰੇਜ ਬੰਦ ਆ, ਬਲੌਕ ਆ?
ਬੰਦ ਆ ਜੀ, ਬੰਦ ਆ, ਸਭ ਕੁਝ ਬੁਰਾ ਹਾਲ ਆ।
ਸੀਵਰੇਜ ਬੰਦ ਆ, ਬਲੌਕ ਆ ਔਰ ਇਸ ਗੰਦੇ ਪਾਣੀ ਦੇ ਵਿੱਚ ਮ- ਵੜਨ ਦਾ ਮਕਸਦ ਵੀ ਇਹੀ ਹੈ ਕਿ ਲੋਕਾਂ ਨੂੰ ਵੀ ਪਤਾ ਲੱਗ ਸਕੇ ਕਿ ਇਹ ਹਾਲਾਤ ਕੀ ਨੇ। ਅੱਗੇ ਤੱਕ ਤਸਵੀਰ ਸਾਰੀ ਦਿਖਾਵਾਂਗੇ। ਹੁਣ ਇਹ ਤੇ ਪਾਣੀ ਦੀ ਤੁਸੀਂ ਦੇਖੋ ਕਿ ਇੱਥੋਂ ਦਾ ਕਿੰਨੇ ਨਾ ਪਾਣੀ ਹੈ। ਹਾਲਾਤ ਇਹ ਨੇ ਨਕੋਦਰ ਦੇ ਦੱਖਣੀ ਅੱਡੇ ਤੋਂ ਅੱਗੇ ਤੱਕ ਸਾਰੀ ਤਸਵੀਰ ਦਿਖਾਵਾਂਗੇ ਔਰ ਇੱਥੋਂ ਹਾਲਾਤ ਇਹ ਨੇ ਕਿ ਕਈ ਦੁਕਾਨਾਂ ਦੇ ਅੰਦਰ ਪਾਣੀ ਵੜ ਚੁੱਕਿਆ। ਹੁਣ ਤੁਸੀਂ ਦੇਖੋ ਕਿ ਇਹ ਤ- ਸਵੇਰ ਤੋਂ ਲੈ ਕੇ ਤੇ ਦੋ ਵਜੇ ਤੋਂ ਬਾਅਦ ਲਾਈਟ ਹੈ ਨਹੀਂ ਸੀਗੀ। ਉਸ ਤੋਂ ਬਾਅਦ ਸੀਵਰੇਜ ਬਲੌਕ ਸੀਗੇ ਕਿਉਂਕਿ ਸੀਵਰੇਜ ਬੋਰਡ ਕੋਲ ਜਨਰੇਟਰ ਹੈ ਨਹੀਂ। ਹੁਣ ਤੁਸੀਂ ਆ ਦੇਖੋ ਕਿ ਦੁਕਾਨ ਦੇ ਅੰਦਰ ਪਾਣੀ ਕਿੰਨਾ ਕਿੰਨਾ ਵੜਿਆ ਹੋਇਆ। ਇਹ ਹਾਲਾਤ ਨੇ ਨਕੋਦਰ ਸ਼ਹਿਰ ਦੇ ਵਾਸੀ ਜੋ ਲਗਾਤਾਰ ਪਰੇਸ਼ਾਨ ਹੈ। ਦੱਖਣੀ ਅੱਡੇ ਦੀਆਂ ਤਸਵੀਰਾਂ ਨੇ। ਆ ਬਾਈ ਜੀ, ਬਾਈ ਜੀ, ਆਹ ਇੱਧਰ ਵੀ ਪਾਣੀ ਅੱਗੇ ਅੰਦਰ ਵੜ ਜਾਂਦਾ ਵਾ?
ਹਾਂਜੀ, ਚਲਾ ਜਾਂਦਾ ਪਾਣੀ।
ਤੇ ਅੱਗੇ ਕਿੰਨਾ ਕਿੰਨਾ ਪਾਣੀ ਹੈ?
ਹਾਂਜੀ?
ਅੱਗੇ ਵੀ ਕਿੰਨਾ ਕਿੰਨਾ ਪਾਣੀ ਹੈ?
ਅੱਗੇ ਇਸ ਤੋਂ ਜ਼ਿਆਦਾ ਆ।
ਆ ਦੇਖੋ ਕਿ ਕਹਿੰਦੇ ਬਾਈ ਅੱਗੇ ਇਹ ਤੋਂ ਜ਼ਿਆਦਾ ਪਾਣੀ ਆ, ਗੱਡੀ ਲੰਘ ਰਹੀ ਹੈ ਸਾਹਮਣੇ। ਹਾਲਾਤ ਕੀ ਨੇ ਹੁਣ ਤੁਸੀਂ ਹਾਲਾਤ ਦੇਖੋ ਕਿ ਤੁਸੀਂ ਦਰਿਆ ਸਤਲੁਜ ਦੀ ਵੀ ਖਬਰਾਂ ਦੇਖੀਆਂ ਹੋਣਗੀਆਂ ਤਾਂ ਇੰਨੇ ਇੰਨੇ ਪਾਣੀ ਵਿੱਚ ਤਾਂ ਮੈਂ ਉੱਥੇ ਨਹੀਂ ਕਦੇ ਵੜਿਆ ਤੇ ਉੱਥੇ ਵੀ ਥੋੜਾ ਪਾਣੀ ਹੁੰਦਾ ਤੇ ਹਾਲਾਤ ਨਕੋਦਰ ਦੇ ਬੜੇ ਮਾੜੇ ਨੇ। ਇਹ ਤੁਸੀਂ ਦੇਖ ਸਕਦੇ ਹੋ, ਬਾਈ ਕਹਿੰਦਾ ਪਾਣੀ ਬਹੁਤ ਨੇ, ਜਿੰਨੇ ਵੀ ਲੰਘਦੇ ਆ ਹਾਲਾਤ ਮਾੜੇ। ਕਈਆਂ ਦੇ ਮੋਟਰਸਾਈਕਲ ਬੰਦ ਹੋ ਜਾਂਦੇ ਆ, ਗੱਡੀਆਂ ਪਰੇਸ਼ਾਨੀਆਂ ਗੱਡੀਆਂ ਨੂੰ, ਕਈਆਂ ਦੀਆਂ ਗੱਡੀਆਂ ਵੀ ਬੰਦ ਹੋ ਜਾਂਦੀਆਂ ਤੇ ਇਹ ਹਾਲਾਤ ਨੇ। ਗੱਡੀਆਂ ਲੰਘ ਰਹੀਆਂ, ਛੱਲਾਂ ਦੇਖ ਲਓ ਪਾਣੀ ਦੇ। ਨਕੋਦਰ ਦੇ ਦੱਖਣੀ ਅੱਡੇ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਰਕਾਰਾਂ 'ਚ ਕਿੰਨੀਆਂ ਵੀ ਆਈਆਂ ਵਾ ਪਰ ਹਾਲਾਤ ਸਾਰਿਆਂ ਦੇ ਮਾੜੇ, ਅਜੇ ਤੱਕ ਕਿਸੇ ਨੇ ਵੀ ਅ, ਕਿਸੇ ਬਾਰੇ ਸੋਚਿਆ ਨਹੀਂ ਤਾਂ ਇਹ ਹਾਲਾਤ ਨੇ। ਨਕੋਦਰ ਸ਼ਹਿਰ ਦੀ ਤਸਵੀਰ ਹੈ, ਆਪਣੇ ਆਪ 'ਚ ਇੱਕ ਬਰਸਾਤ ਦੇ ਮ- ਮੌਸਮ ਦੇ ਵਿੱਚ ਇੱਕ ਡਰਾਉਣੀ ਤਸਵੀਰ ਹੋ ਜਾਂਦੀ ਹੈ। ਕੋਈ ਪਤਾ ਨਹੀਂ ਕਿੱਥੇ ਸੀਵਰੇਜ ਦਾ ਗਟਰ ਆ ਜਾਏ, ਕਿੱਥੋਂ ਕੋਈ ਡਿੱਗ ਜੇ। ਇੱਧਰ ਮੈਂ ਅ, ਜਾ ਰਿਹਾ ਤੇ ਇਹ ਵੀ ਕੋਈ ਪਤਾ ਨਹੀਂ ਕਿੱਥੇ ਸੀਵਰੇਜ ਦਾ ਢੱਕਣ ਕੋਈ ਖੁੱਲਿਆ ਹੋਵੇ ਤੇ ਮੈਂ ਵੀ ਵਿੱਚ ਡਿੱਗ ਜਾਵਾਂ। ਪਰ ਨਹੀਂ, ਸਾਡਾ ਮਕਸਦ ਹੈ ਕਿ ਲੋਕਾਂ ਤੱਕ ਤਸਵੀਰ ਪਹੁੰਚਾਈ ਜਾਵੇ ਕਿ ਹਾਂ ਭਾਈ, ਆਹ ਦੇਖ ਲਓ, ਕਿਹੜੇ ਆਸ-ਪਾਸ ਦੇ ਅ, ਸ਼ਹਿਰ ਨੇ, ਪਿੰਡ, ਉਹਨਾਂ ਨੂੰ ਵੀ ਪਤਾ ਲੱਗ ਜੇ ਵੀ ਕੀ ਹਾਲਾਤ ਨੇ ਨਕੋਦਰ ਸ਼ਹਿਰ ਦੇ। ਇੱਕ ਇਤਿਹਾਸਕ ਸ਼ਹਿਰ ਹੈ, ਪਵਿੱਤਰ ਸ਼ਹਿਰ ਹੈ। ਡੇਰਾ ਮਹਾਰਾਜ ਸ਼ਾਹ, ਬੱਬੂ ਲਾਲ ਬਾਦਸ਼ਾਹ, ਵੱਡੇ ਡੇਰੇ ਨੇ ਨਕੋਦਰ ਦੇ ਵਿੱਚ, ਪਰ ਉਧਰ ਵਿਕਾਸ ਦੇ ਪੱਖੋਂ ਲਗਾਤਾਰ ਅਧੂਰਾ ਹੈ। ਤਸਵੀਰਾਂ ਤੁਸੀਂ ਲਗਾਤਾਰ ਸਾਂਝੀਆਂ ਕਰ ਰਹੇ ਹੋ ਤੁਹਾਡੇ ਨਾਲ। ਇੱਧਰ ਤੁਸੀਂ ਦੇਖ ਲਓ ਕਿ ਇਹ ਦੁਕਾਨ ਉੱਚੀ ਹੈ ਪਰ ਹਾਲਾਤ ਮਾੜੇ ਨੇ। ਇੱਧਰ ਵੀ ਆਪਾਂ ਗੱਲ ਕਰਦੇ ਹਾਂ। ਹਾਂਜੀ ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਬੜੇ ਹਾਲਾਤ ਮਾੜੇ ਆ। ਕਿੰਨਾ ਕਿੰਨਾ ਪਾਣੀ ਸੀ? ਹੁਣ ਤਾਂ ਮੈਨੂੰ ਲੱਗਦਾ ਥੋੜਾ ਘਟਿਆ ਹੋਣਾ ਪਾਣੀ।
ਥੋੜਾ ਜਿਹਾ ਹੀ ਘਟਿਆ ਜੀ।
ਪਾਣੀ ਨਿਕਲ ਨਹੀਂ ਰਿਹਾ। ਇਹ ਜਦੋਂ ਮੀਂਹ ਆ ਜਾਵੇ, ਸਾਡਾ ਇਹੀ ਹਾਲ ਹੈ ਜੀ। ਇਹ ਸਾਰੀ ਉਮਰ ਲੰਘ ਗਈ ਹੈ।
ਸੀਵਰੇਜ ਬੋਰਡ ਦੇ ਕੋਲ ਇੰਨਾ ਲੰਮਾ ਟਾਈਮ ਹੋ ਗਿਆ, ਅਜੇ ਤੱਕ ਜਨਰੇਟਰ ਉਹਨਾਂ ਕੋਲ ਹੈ ਨਹੀਂਗਾ। ਜੇਕਰ ਜਨਰੇਟਰ ਹੁੰਦਾ ਤਾਂ ਪਾਣੀ ਨਿਕਲ ਜਾਣਾ ਸੀ। ਕਿਸ ਤਰ੍ਹਾਂ ਦੇਖਦੇ ਹੋ ਇਹ?
ਮੈਂ ਤਾਂ ਜੀ ਪਚਾਨਵੇਂ ਦੀ ਇੱਥੇ ਦੁਕਾਨ ਕਰ ਰਿਹਾ, ਪਰ ਮੈਨੂੰ ਤਾਂ ਸਾਰੀ ਉਮਰ ਪਚਾਨਵੇਂ ਦਾ ਇਹ ਕੁਛ ਹੀ ਦੇਖ ਰਿਹਾ ਇੱਥੇ। ਕੋਈ ਮਸਲਾ ਨਹੀਂ ਹੱਲ ਹੋਇਆ ਜੀ।
ਇਦਾਂ ਦੇ ਹਾਲਾਤ ਆ। ਤੁਸੀਂ ਇੱਥੇ ਦੁਕਾਨ ਦੇ ਬਾਹਰ ਖੜੇ ਹੋ, ਹੁਣ ਤੱਕ ਕਿੰਨੇ ਕੁ ਮੋਟਰਸਾਈਕਲ ਬੰਦ ਹੋਏ ਆ, ਕਿੰਨੀਆਂ ਕੁ ਗੱਡੀਆਂ, ਇੱਥੋਂ ਦੇ ਹਾਲਾਤ ਮਾੜੇ ਹੋਏ ਆ?
ਮੋਟਰਸਾਈਕਲ ਬਹੁਤ ਬੰਦ ਹੋਏ ਆ, ਗੱਡੀਆਂ ਵੀ ਬੰਦ ਹੋਈਆਂ।
ਤੇ ਦੁਕਾਨਦਾਰੀ 'ਚ ਫਰਕ ਪੈਂਦਾ ਹੋਊਗਾ।
ਦੁਕਾਨਦਾਰੀ ਕਿਹੜਾ ਕਿਸੇ ਨੇ ਵੜਨਾ ਜੀ, ਕੋਈ ਨਹੀਂ ਵੜਨਾ।
ਹੁਣ ਤੁਸੀਂ ਹਾਲਾਤ ਦੇਖੋ ਕਿ ਜਿੱਥੇ ਇੰਨਾ ਨਾ ਪਾਣੀ ਖੜਾ ਹੈ ਤੇ ਹੁਣ ਦੁਕਾਨ ਦੇ ਵਿੱਚ ਸਮਾਨ ਇੱਥੇ ਕੌਣ ਲੈਣ ਆਊਗਾ? ਤਾਂ ਦੁਕਾਨਾਂ ਨੂੰ ਵੀ ਕਿੰਨੀਆਂ ਦੁਕਾਨਾਂ ਨੇ ਪਰੇਸ਼ਾਨੀ ਦਾ ਸਾਹਮਣਾ ਤਾਂ ਕਰਨਾ ਪੈਂਦਾ, ਪਰ ਕਸਟਮਰ ਗਾਹਕੀ ਦੇ ਵਿੱਚ ਵੀ ਵੱਡਾ ਫਰਕ ਪੈਂਦਾ। ਤਾਂ ਦੁਕਾਨਾਂ ਸਾਰੀਆਂ ਡੁੱਬੀਆਂ ਹੋਈਆਂ ਪਾਣੀ ਦੇ ਵਿੱਚ। ਦੱਖਣੀ ਅੱਡੇ ਦੇ ਇਹ ਤਸਵੀਰ ਹੈ। ਇੱਧਰ ਤੁਸੀਂ ਦੁਕਾਨਾਂ ਦੇਖ ਲਓ, ਸਾਰੀਆਂ ਪਾਣੀ ਦੇ ਵਿੱਚ, ਸ਼ਟਰਾਂ ਦੇ ਅੰਦਰ ਤੱਕ ਪਾਣੀ ਗਿਆ ਹੋਇਆ ਔਰ ਅੰਦਰ ਜੋ ਸਮਾਨ ਪਿਆ ਹੋਊਗਾ ਉਸ ਦੇ ਹਾਲਾਤ ਕੀ ਹੋਣਗੇ, ਤੁਸੀਂ ਇਹ ਆਈਡੀਆ ਅੰਦਾਜ਼ਾ ਲਗਾ ਸਕਦੇ ਹੋ। ਹੁਣ ਇਹ ਛੋਟਾ ਹਾਥੀ ਆ ਰਿਹਾ ਤੇ ਇਹਦੇ ਹਾਲਾਤ ਕੀ ਨੇ ਇਹ ਦੇਖ ਸਕਦੇ ਹੋ। ਇਹ ਨਗਰ ਕੌਂਸਲ ਨਕੋਦਰ ਦਾ ਹੀ ਹੈ, ਉਹ ਬਾਈ ਲੰਘ ਰਿਹਾ, ਇਹ ਨਗਰ ਕੌਂਸਲ ਨਕੋਦਰ ਦਾ ਹੀ ਸੀਗਾ। ਤਾਂ ਹੁਣ ਇੱਧਰ ਇਹ ਹਾਲਾਤ ਦੇਖੋ, ਇਹ ਸਾਹਮਣੇ ਤਸਵੀਰ ਕੀ ਨੇ, ਇਹ ਹਾਲਾਤ ਪੂਰਾ ਇੱਕ ਤਲਾਬ ਬਣਿਆ ਹੋਇਆ। ਤਾਂ ਇੱਧਰ ਫਾਰਮ ਟਰੈਕਟਰ ਦੀ ਏਜੰਸੀ ਹੈ, ਤਾਂ ਉਹ ਵੀ ਹੁਣ ਟਰੈਕਟਰ ਪਾਣੀ 'ਚ ਖੜ੍ਹਿਆ ਤੇ ਅੰਦਰ ਉਹਨਾਂ ਨੇ ਕੰਧ ਜਿਹੀ ਇੱਕ ਲਾ ਲਈ ਕਿ ਅੰਦਰ ਪਾਣੀ ਨਾ ਐਂਟਰ ਕਰੇ। ਸ਼ਾਇਦ ਇਸੇ ਵਜ੍ਹਾ ਦੇ ਕਰਕੇ ਉਹ ਵੀ ਪਰੇਸ਼ਾਨ ਸੀ, ਉਸਨੇ ਪਰੇਸ਼ਾਨੀ ਤੋਂ ਇਸ ਬਚਣ ਦੇ ਲਈ ਉਹਨਾਂ ਨੇ ਇਹ ਉਪਰਾਲਾ ਕੀਤਾ। ਤਾਂ ਦੱਖਣੀ ਅੱਡੇ ਦੀਆਂ ਤਸਵੀਰਾਂ ਨੇ ਜੋ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਚਾਹੇ ਨਗਰ ਕੌਂਸਲ ਨਕੋਦਰ ਹੋਵੇ, ਚਾਹੇ ਸੀਵਰੇਜ ਬੋਰਡ ਹੋਵੇ, ਪ੍ਰਸ਼ਾਸਨ ਫੇਲ ਹੋ ਚੁੱਕਿਆ, ਹਾਲਾਤ ਬੁਰੇ ਬੁਰੇ ਮਾੜੇ ਤੋਂ ਮਾੜੇ ਨੇ ਔਰ ਲੰਮੇ ਟਾਈਮ ਤੋਂ ਤਕਰੀਬਨ ਕਹਿੰਦੇ ਕਿ ਵੀਹ ਪੱਚੀ ਸਾਲ ਹੋ ਗਿਆ, ਇਸ ਤੋਂ ਵੀ ਜ਼ਿਆਦਾ ਟਾਈਮ ਹੋ ਗਿਆ, ਤਾਂ ਲਗਾਤਾਰ ਇਹੀ ਤਰ੍ਹਾਂ ਲੋਕ ਪਰੇਸ਼ਾਨ ਨੇ। ਹੁਣ ਅੱਜ ਦੇਖੋ ਇਹ ਦੁਕਾਨਾਂ ਬੰਦ ਨੇ, ਆਹ ਦੁਕਾਨਾਂ ਦੇ ਸਾਰੇ ਲੋਕ ਲੱਗੇ ਹੋਏ ਆ। ਇਹ ਲੱਗੇ ਕਿਉਂ ਹੋਏ ਆ? ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇੰਨੇ ਇੰਨੇ ਪਾਣੀ ਦੇ ਵਿੱਚ ਲੰਘ ਕੇ ਆਉਣਾ, ਗਾਹਕ ਕਸਟਮਰ ਨੇ ਆਉਣਾ ਕਿੱਥੇ ਹੈ, ਆਉਣਗੇ ਕਿੱਦਾਂ, ਜਿਸ ਦੇ ਕਾਰਨ ਸਾਰਾ ਉਹ ਦੁਕਾਨਾਂ ਦੇ ਲੋਕ ਲੱਗੇ ਹੋਏ ਨੇ। ਤੇ ਹਾਲਾਤ ਹੁਣ ਇੱਧਰ ਅੱਗੇ ਤੁਸੀਂ ਇਹ ਤਸਵੀਰ ਦੇਖ ਲਿਓ ਕਿ ਇੱਧਰ ਇੱਧਰ ਮਰਾਸ਼ਾ ਨੂੰ ਇਹ ਸੜਕ ਚਲੀ ਜਾਂਦੀ ਹੈ, ਤਾਂ ਇੱਧਰ ਫਿਰ ਅੱਗੇ ਆ ਦੱਖਣੀ ਅੱਡੇ ਅੱਗੇ ਹੋਰ ਕਿੰਨਾ ਵੀ ਸਥਾਨ ਹੈ, ਸਾਰਾ ਪਾਣੀ ਦੇ ਵਿੱਚ ਡੁੱਬਿਆ। ਸਾਰੀ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਗੱਡੀਆਂ ਤੁਸੀਂ ਦੇਖ ਲਓ, ਹਾਲਾਤ ਮਾੜੇ ਤੋਂ ਮਾੜੇ, ਬਦਤਰ ਤੋਂ ਬਦਤਰ ਹਾਲਾਤ ਨੇ। ਇਹ ਨਕੋਦਰ ਸ਼ਹਿਰ ਆਹ ਦੇਖ ਲਓ, ਇਹ ਬਾਈ ਕਿਸ ਤਰ੍ਹਾਂ ਪਰੇਸ਼ਾਨ ਨੇ, ਕਿਸ ਤਰ੍ਹਾਂ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਨੇ। ਤਾਂ ਨਕੋਦਰ ਸ਼ਹਿਰ ਦੀਆਂ ਨੇ ਤਸਵੀਰਾਂ ਜੋ ਤੁਹਾਡੇ ਨਾਲ ਅਸੀਂ ਸ਼ਹਿਰ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਭਗਵਾਨ ਵਾਲਮੀਕ ਜੀ ਚੌਂਕ, ਭਗਵਾਨ ਵਾਲਮੀਕ ਜੀ ਚੌਂਕ ਦੀ ਇਹ ਤਸਵੀਰ ਹੁਣ ਆ ਚੁੱਕੀ ਹੈ। ਤਾਂ ਆ ਤੁਸੀਂ ਦੇਖ ਲਓ ਇੱਥੇ ਕੀ ਹਾਲਾਤ ਨੇ। ਅੱਗੇ ਤੱਕ ਇੱਧਰ ਵੀ ਦੁਕਾਨਦਾਰ ਸਾਰੇ ਪਰੇਸ਼ਾਨ ਨੇ। ਤਾਂ ਨਗਰ ਕੌਂਸਲ ਹੋਵੇ ਚਾਹੇ ਸੀਵਰੇਜ ਬੋਰਡ ਹੋਵੇ, ਇੱਥੇ ਫੇਲ ਹੋ ਚੁੱਕਿਆ, ਕਿਉਂਕਿ ਲਾਈਟ ਨਹੀਂ ਆਈ, ਜਿਸ ਦੇ ਕਰਕੇ ਪਾਣੀ ਨਹੀਂ, ਜਨਰੇਟਰ ਹੀ ਹੈ ਨਹੀਂ ਇਹਨਾਂ ਕੋਲ, ਤੇ ਉਸ ਦੇ ਕਾਰਨ ਪਾਣੀ ਨਿਕਲਿਆ ਨਹੀਂ। ਤਾਂ ਇਹ ਤਸਵੀਰ ਦੇਖ ਲਓ ਅੱਗੇ ਤੱਕ, ਇੱਧਰ ਵੀ ਸਾਰੇ ਹਾਲਾਤ ਇਹੀ ਨੇ। ਤਾਂ ਨਕੋਦਰ ਦੀਆਂ ਤਸਵੀਰਾਂ ਇੱਥੇ ਦੇਖੋ ਇਹ ਹਾਲਾਤ। ਆ ਗੱਡੀ ਆ ਰਹੀ ਹੈ, ਤਾਂ ਛੋਟੀਆਂ ਗੱਡੀਆਂ ਤਾਂ ਬੰਦ ਹੀ ਹੋ ਜਾਂਦੀਆਂ। ਆ ਲੋਕ ਪਰੇਸ਼ਾਨ, ਲਗਾਤਾਰ ਪਰੇਸ਼ਾਨੀ ਦਾ ਸਾਹਮਣਾ। ਇੱਧਰ ਗੱਡੀਆਂ, ਇੱਧਰ ਦੀ ਨਜ਼ਰ ਮਾਰੋਗੇ ਤਾਂ ਇੱਧਰ ਆ ਉਦੋਂ ਵੀ ਹਾਲਾਤ ਆ ਦੇਖੋ, ਛੱਲਾਂ ਪਾਣੀ ਦੇ ਕਿੱਦਾਂ ਆਉਂਦੀਆਂ। ਇਹ ਹਾਲਾਤ ਨੇ। ਇਹ ਨਗਰ ਕੌਂਸਲ ਨਕੋਦਰ ਦਾ system fail, sewerage board fail, ਪ੍ਰਸ਼ਾਸਨ ਫੇਲ, ਲਗਭਗ ਹਰ ਇੱਕ ਮਹਿਕਮਾ ਇੱਥੇ ਫੇਲ ਹੋ ਚੁੱਕਿਆ। ਔਰ ਸਰਕਾਰਾਂ ਸਾਡੀਆਂ ਕਰਦੀਆਂ ਕੀ ਇਹ, ਜਿੱਥੇ ਕਿ ਹੁਣ ਤੱਕ ਲੰਮਾ ਟਾਈਮ ਹੋ ਗਿਆ, ਲੋਕ ਵੋਟਾਂ ਸਾਰੀ ਪਾਉਂਦੇ ਆ, ਸਰਕਾਰ 'ਚ ਕੋਈ ਵੀ ਹੋਵੇ ਵੋਟਾਂ ਸਾਰੀ ਪਾਉਂਦੇ ਆ, ਜਿੱਥੇ ਕਿ ਤੱਕ ਪਾਣੀ ਦਾ ਪ੍ਰਬੰਧ, ਕੱਢਣ ਦਾ ਪ੍ਰਬੰਧ ਨਹੀਂ ਹੋ ਸਕਿਆ। ਦੂਜੇ ਪਾਸੇ ਸੀਵਰੇਜ ਬੋਰਡ ਕੋਲ ਜਨਰੇਟਰ ਹੈ ਨਹੀਂ, ਤਾਂ ਉੱਥੇ ਫਿਰ ਵਿਕਾਸ ਦੀ ਆਸ ਅਸੀਂ ਕੀ ਰੱਖ ਸਕਦੇ ਹਾਂ? ਆਹ ਦੇਖ ਲਓ ਇਹ ਹਾਲਾਤ ਨੇ। ਅੱਗੇ ਤੱਕ ਕਹਿੰਦੇ ਬੁਰੇ ਹਾਲ ਆ ਸਾਰੇ, ਇੱਕੋ ਇੱਕ ਸਾਰਿਆਂ ਦਾ ਕਹਿਣਾ। ਅੱਗੇ ਤੱਕ ਤਸਵੀਰ ਤੁਸੀਂ ਦੇਖੋ ਹਾਲਾਤ ਕੀ ਬਣੇ ਹੋਏ ਨੇ। ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਤੁਸੀਂ ਦੇਖ ਲਓ ਅੱਗੇ ਤੱਕ। ਹੁਣ ਇਸ ਭਗਵਾਨ ਵਾਲਮੀਕ ਚੌਂਕ ਤੋਂ, ਸੌਰੀ ਨਹੀਂ ਸਹੀ ਹੈ ਜੀ, ਭਗਵਾਨ ਵਾਲਮੀਕ ਚੌਂਕ ਤੋਂ ਅਸੀਂ ਹੁਣ ਅੱਗੇ ਤੱਕ ਫਿਰ ਪਿੱਛੇ ਜਾ ਰਹੇ ਹਾਂ ਤੇ ਤਸਵੀਰ ਲਗਾਤਾਰ ਉਹੀ ਹੈ। ਤਸਵੀਰ ਤਾਂ ਉਹੀ ਰਹਿਣੀ ਹੈ, ਕਿਉਂਕਿ ਪਾਣੀ ਇੰਨੀ ਛੇਤੀ ਤਾਂ ਨਿਕਲਣਾ ਨਹੀਂ, ਲੋਕ ਲਗਾਤਾਰ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਆ। ਤਾਂ ਇੱਧਰ ਆਹ ਦੇਖ ਲਓ ਇਹ ਹਾਲਾਤ ਕੀ ਨੇ। ਆਹ ਬਾਈ ਕਹਿੰਦਾ ਬਹੁਤ ਬੁਰਾ ਹਾਲ ਆ, ਪਤਾ ਸਾਰਿਆਂ ਨੂੰ ਹੀ ਹੈ, ਸਾਰੇ ਦੇਖ ਰਹੇ ਆ, ਪਰੇਸ਼ਾਨ ਲਗਾਤਾਰ ਹੋ ਰਿਹਾ। ਕੁਛ ਮਹਿਜ਼ ਸਮੇਂ ਤੋਂ ਬਾਰਿਸ਼ ਤੋਂ ਬਾਅਦ ਨਕੋਦਰ ਦੇ ਹਾਲਾਤ ਕੀ ਨੇ, ਉਹ ਤੁਸੀਂ ਆਪਦੀ ਫੋਨ ਦੇ ਸਕਰੀਨ ਤੇ ਲਗਾਤਾਰ ਦੇਖ ਰਹੇ ਹੋ। ਬਾਈ ਕਿੱਦਾਂ, ਕਿੰਨਾ ਕਿੰਨਾ ਪਾਣੀ ਹੈ?
ਗੋਡੇ ਗੋਡੇ ਆ ਜੀ।
ਰਿਕਸ਼ਾ ਲੰਘ ਜਾਂਦਾ ਤੇਰਾ?
ਨਹੀਂ ਲੰਘਦਾ, ਬਹੁਤ ਫਸਿਆ ਹੋਇਆ ਜੀ।
ਫਸਿਆ ਹੋਇਆ।
ਹਾਂਜੀ, ਮਾਰਾ ਧੱਕਾ ਲਾ ਦਿਓ ਮਾਰੇ।
ਧੱਕਾ ਲਾ ਦਈਏ, ਚੱਲ ਧੱਕਾ ਲਾ ਦਿੰਦੇ ਆ। ਆਹ ਦੇਖੋ ਬਾਈ ਦਾ ਰਿਕਸ਼ਾ ਫਸ ਗਿਆ ਵਾ। ਉਹ ਤੇਰੀ, ਚੱਲ ਚੱਲ ਹੁਣ ਚੱਲ ਮਾਰਾਂ ਇਧਰੋਂ, ਚੱਲ ਬਾਈ ਚੱਲ। ਆ ਦੇਖ ਇਹ ਹਾਲਾਤ ਨੇ ਨਕੋਦਰ ਸ਼ਹਿਰ ਦੇ। ਅੱਗੇ ਉਹ ਸਾਡੀਆਂ ਮਾਵਾਂ ਭੈਣਾਂ ਆ ਰਹੀਆਂ ਨੇ, ਤਾਂ ਉਹ ਦੇਖੋ ਕਿੰਨੀਆਂ ਪਰੇਸ਼ਾਨੀ ਦਾ ਸਾਹਮਣਾ, ਬੁਰੇ ਹਾਲਾਤ ਨੇ, ਇਹ ਦੇਖ ਸਕਦੇ ਹੋ। ਭੈਣ ਜੀ ਕਿੰਨਾ ਕਿੰਨਾ ਪਾਣੀ, ਬੜੇ ਔਖੇ ਲੰਘ ਕੇ ਆਏ ਆ।
ਬੜਾ ਔਖਾ ਲੰਘ ਕੇ ਆਏ ਪਾਣੀ।
ਕਿ ਕਿ ਤੁਹਾਡੇ ਘਰਾਂ ਦੇ ਕੀ ਹਾਲਾਤ ਆ ਅੱਗੇ?
ਬਹੁਤ ਮਾੜੇ।
ਕਿਹੜੇ ਮਹੱਲੇ ਤੋਂ ਆਏ ਤੁਸੀਂ?
ਬਘਿਆੜਪੁਰੋਂ।
ਕਿੰਨਾ ਕਿੰਨਾ ਪਾਣੀ ਹੈ ਇੱਥੇ?
ਬਹੁਤ ਬੜਾ।
ਸਾਰਿਆਂ ਦੇ ਚ ਪਾਣੀ ਹੈ ਜੀ।
ਹਾਂ, ਸਾਰਿਆਂ 'ਚ ਬੜਾ ਵਕਤ ਹੈ ਪੁੱਤ।
ਸਾਰੇ ਕਹਿੰਦੇ ਬੜਾ ਔਖਾ ਪੁੱਤ ਅਸੀਂ ਲੰਘ ਕੇ ਆਏ ਹਾਂ। ਤੇ ਇਹਨੇ ਨਕੋਦਰ ਵਾਸੀਆਂ ਦੇ ਹਾਲਾਤ।
ਬਹੁਤ ਔਖੇ ਨੇ, ਲੰਘਣਾ ਬੜਾ ਔਖਾ ਹੈ। ਮੈਨੂੰ ਲੱਗਦਾ ਇਹ ਵੀ ਬਾਈ ਲੰਘੂਗਾ ਕਿ ਬੰਦ ਹੋ ਜਾਊਗਾ। ਆ ਸਕੂਟਰੀ ਇਹਦੀ ਵੀ ਆ ਦੇਖੋ, ਬੜੀ ਔਖੀ ਲੰਘ ਕੇ ਆਈ ਹੈ। ਲੋਕ ਲਗਾਤਾਰ ਪਰੇਸ਼ਾਨ ਨੇ। ਆ ਦੇਖ ਲਓ ਕਿ ਗੱਡੀ ਸਾਰੀ ਡੁੱਬ ਜਾਂਦੀ ਹੈ ਇੱਥੇ, ਇੰਨਾ ਨਾ ਪਾਣੀ ਹੈ, ਲੰਘਣਾ ਬੜਾ ਮੁਸ਼ਕਲ। ਨਕੋਦਰ ਦੀਆਂ ਤਸਵੀਰਾਂ ਨੇ ਜੋ ਤੁਸੀਂ ਫੋਨ ਦੀ ਸਕਰੀਨ ਤੇ ਲਗਾਤਾਰ ਦੇਖ ਰਹੇ ਹੋ। ਇਹ ਨੇ ਹਾਲਾਤ ਨਕੋਦਰ ਸ਼ਹਿਰ ਦੇ। ਪੂਰੀਆਂ ਮਾਰਕੀਟ ਤਕਰੀਬਨ ਬੰਦ ਹੀ ਹੈ ਤੇ ਕਿੰਨੇ ਇਦਾਂ ਲੰਘਦੇ ਆ ਸਾਰੇ ਜਿੰਨੇ ਵੀ ਇੱਥੋਂ ਰਾਹਗੀਰ ਲੰਘਦੇ ਆ। ਜਿੱਦਾਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਇੱਥੇ ਵੱਡੇ ਡੇਰੇ ਨੇ, ਬਾਪੂ ਲਾਲ ਬਾਦਸ਼ਾਹ, ਮਰਾਜ ਸ਼ਾਹ, ਵਿੱਕੀ ਸਾਈਂ ਹੈ, ਪਰ ਉਸ ਸ਼ਹਿਰ ਦੇ ਹਾਲਾਤ ਇਸ ਤਰ੍ਹਾਂ ਦੇ ਹੋਣ, ਜਿਹਨਾਂ ਕੋਲ ਜਨਰੇਟਰ ਨਾ ਹੋਵੇ ਤਾਂ ਫਿਰ ਉੱਥੋਂ ਵਿਕਾਸ ਦੀ ਆਸ ਕੀ ਰੱਖੀ ਜਾ ਸਕਦੀ ਹੈ। ਨਕੋਦਰ ਸ਼ਹਿਰ ਦੀਆਂ ਤਸਵੀਰਾਂ ਤੁਸੀਂ ਲਗਾਤਾਰ ਸਕਰੀਨ ਤੇ ਦੇਖ ਰਹੇ ਹੋ। ਉਹ ਸ਼ਾਇਦ ਬੱਚਾ ਸਕੂਲੋਂ ਆਇਆ ਤੇ ਹੁਣ ਉਹ ਦੇਖੋ ਤਿਆਰੀ ਕਰ ਰਿਹਾ ਕਿ ਲੰਘਣਾ ਕਿੱਦਾਂ ਉਸਨੇ ਵੀ ਇੱਥੋਂ। ਕਿਸੇ ਵੀ ਟਾਈਮ ਕੋਈ ਹਾਦਸਾ ਹੀ ਵਾਪਰ ਸਕਦਾ। ਜਿੱਦਾਂ ਮੈਂ ਕਿਹਾ ਕਿ ਅਸੀਂ ਵੀ ਇਸ ਪਾਣੀ ਚੋਂ ਲੰਘ ਕੇ ਆਏ ਹਾਂ, ਪਤਾ ਨਹੀਂ ਕਿੱਥੋਂ ਗਟਰ ਦਾ ਕਿੱਥੋਂ ਕੋਈ ਟੱਕਰ ਖੁੱਲਿਆ ਹੋਣਾ ਜਾਂ ਕੀ ਹੋਣਾ ਵਾ, ਕੋਈ ਪਤਾ ਨਹੀਂ। ਹਾਂ, ਗੱਡੀ ਦੇਖ ਲਓ ਕਿ ਕੀ ਹਾਲਾਤ ਨੇ। ਨਕੋਦਰ ਦੀ ਤਸਵੀਰ ਜੋ ਤੁਸੀਂ ਆਪਦੀ ਫੋਨ ਦੀ ਸਕਰੀਨ ਤੇ ਦੇਖ ਰਹੇ ਹੋ। ਗੋਡੇ ਗੋਡੇ ਪਾਣੀ ਖੜਾ, ਬੁਰੇ ਹਾਲਾਤ ਨੇ। ਇਹ ਇਕੱਲਾ ਇੱਕ ਪਾਸੇ ਦੀ ਤਸਵੀਰ ਦਿਖਾਈ ਹੈ, ਦੱਖਣੀ ਅੱਡੇ ਵਾਲੇ ਦੀ ਤਸਵੀਰ, ਸਾਈਡ ਦੱਖਣੀ ਅੱਡੇ ਵਾਲੇ ਪਾਸੇ ਦੀ ਤਸਵੀਰ, ਪਰ ਜੇਕਰ ਪੂਰੀ ਨਕੋਦਰ ਸ਼ਹਿਰ ਦੇ ਕਰੀਏ ਗੱਲ ਕਰੀਏ ਤਾਂ ਹਾਲਾਤ ਇਸੇ ਤਰ੍ਹਾਂ ਦੀ ਆ ਸਾਰੇ। ਆਹ ਦੇਖ ਲਓ, ਆਹ ਗੱਡੀਆਂ ਲੰਘ ਰਹੀਆਂ। ਪੂਰੇ ਪੂਰੇ ਨਕੋਦਰ ਸ਼ਹਿਰ ਦੀ ਤਸਵੀਰ ਇਸੇ ਤਰ੍ਹਾਂ ਦੀ ਬਣੀ ਹੋਈ ਹੈ। ਥੋੜ੍ਹੀ ਜਿਹੀ ਬਾਰਿਸ਼ ਤੋਂ ਬਾਅਦ ਹਾਲਾਤ ਇਹ ਬਣ ਗਏ ਆ, ਪਰ ਅੱਜ ਦੀ ਜੋ ਬਾਰਿਸ਼ ਦਾ, ਸਾਰਾ ਦਿਨ ਬਾਰਿਸ਼ ਹੋਣੀ ਹੈ ਰੁਕ ਰੁਕ ਕੇ, ਪਰ ਜੇਕਰ ਸਾਰਾ ਦਿਨ ਬਾਰਿਸ਼ ਫਿਰ ਇਸੇ ਤਰ੍ਹਾਂ ਹੋਊਗੀ ਤਾਂ ਹਾਲਾਤ ਨਕੋਦਰ ਸ਼ਹਿਰ ਦੇ ਕੀ ਹੋਣਗੇ, ਇਹ ਤੁਸੀਂ ਆਈਡੀਆ ਲਗਾ ਸਕਦੇ ਹੋ। ਬਹੁਤ ਜ਼ਿਆਦਾ ਮਾੜੇ ਹਾਲਾਤ ਨਕੋਦਰ ਸ਼ਹਿਰ ਦੇ। ਤਾਂ ਇਹ ਤਸਵੀਰ ਤੁਸੀਂ ਦੇਖਿਓ ਦੇਖੀ ਹੈ ਦੱਖਣੀ ਅੱਡੇ ਵਾਲੇ ਪਾਸੇ ਦੀ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਸਰਕਾਰਾਂ ਬਾਰੇ ਤੁਸੀਂ ਕੀ ਸੋਚਦੇ ਹੋ? ਤੁਸੀਂ ਆਪਣੇ ਕੀਮਤੀ ਸੁਝਾਅ।
ਨਕੋਦਰ ਸ਼ਹਿਰ
ਆ ਲਓ ਸਰ। ਹਾਂਜੀ ਸਰ, ਕੀ ਹਾਲ ਹੈ? ਠੀਕ ਹੋ?
ਬਹੁਤ ਵਧੀਆ ਹਰਦੀਪ ਜੀ, ਤੁਸੀਂ
ਬੜੇ ਹਾਲਾਤ ਦੇਖੋ ਜੀ, ਸੀਵਰੇਜ ਬੋਰਡ ਕੋਲ ਜਨਰੇਟਰ ਹੈ ਨਹੀਂ ਤੇ ਲੋਕਾਂ ਕੋਲ ਲੰਘਣ ਲਈ ਕਿਸ਼ਤੀਆਂ ਹੈ ਨਹੀਂ। ਇਹ ਹੁਣ ਕੀ ਹਾਲਾਤ ਕਿੱਦਾਂ ਬਣਨਗੇ, ਸੁਧਰਨਗੇ ਕਿਸ ਤਰ੍ਹਾਂ?
ਨਕੋਦਰ ਸ਼ਹਿਰ ਨਗੀਨਾ, ਇੱਕ ਦਿਨ ਮੀਂਹ ਤੇ ਚਿੱਕੜ ਮਹੀਨਾ, ਜੋ ਪੁਰਾਣੀ ਕਹਾਵਤ ਆ ਉਹ ਇੱਥੇ ਨਕੋਦਰ ਸ਼ਹਿਰ ਤੇ ਡੁੱਬਦੀ ਆ। ਨਕੋਦਰ ਸ਼ਹਿਰ ਦੀ ਕੌਂਸਲ ਆਪਣੇ ਆਪ ਦੀ ਜਿਹੜੀ ਉਹਦੀ ਕਹਿੰਦੇ ਨਾ ਦਫ਼ਤਰ, ਉਹੋ ਹੀ ਨਹੀਂ ਪੰਜਾਂ ਸਾਲਾਂ, ਦਸਾਂ ਸਾਲਾਂ, ਪੰਦਰਾਂ ਸਾਲਾਂ ਹੀ ਸਹੀ ਕਰ ਸਕੀ, ਉਹਨਾਂ ਨੇ ਸ਼ਹਿਰ ਕੀ ਸੁਧਾਰਨਾ? ਬਸ ਲੋਕੀ ਟਾਈਮ ਸਿਰ ਟੈਕਸ ਦੇਣ।
ਆਸ ਹੈਗੀ ਆ ਆਉਣ ਵਾਲੇ ਟਾਈਮ ਦੇ ਵਿੱਚ?
ਦੇਖੋ, ਲੋਕੀ ਟਾਈਮ ਸਿਰ ਟੈਕਸ ਦੇਣ ਤਾਂ ਕਿ ਨਗਰ ਕੌਂਸਲ ਆਪਣੀ ਤਨਖਾਹ ਦੇ ਸਕੇ।
ਬਸ ਇੰਨਾ ਤੱਕ ਹੀ ਸੀਮਤ ਆ, ਵਿਕਾਸ ਦੀ ਆਸ ਨਹੀਂ ਰੱਖ ਸਕਦੇ?
ਬਸ। ਨਹੀਂ, ਨਕੋਦਰ ਤੋਂ ਨਹੀਂ। ਅਸੀਂ ਜ- ਅਸੀਂ ਇਸੇ ਮਸਲੇ ਦੇ ਵਿੱਚ ਹੁਣੇ ਐਸਡੀ ਇੱਥੇ ਐਸਡੀਓ ਸੀਵਰੇਜ ਬੋਰਡ ਵਾਲਿਆਂ ਕੋਲ ਜਾ ਕੇ ਆਏ ਆ। ਐਸਡੀਓ ਸਾਹਿਬ ਕੋਲ ਨੌਂ ਸਟੇਸ਼ਨ ਆ, ਉਹਨਾਂ ਨੇ ਨਕੋਦਰ ਕਿੱਥੋਂ ਆਣਾ ਜੀ? ਉਹ ਜ਼ਿੰਮੇਵਾਰੀ ਆਪਣੀ ਕਿੱਥੋਂ ਸੰਭਾਲਣਗੇ? ਇਹ ਤਾਂ ਸਿਰਫ ਟੈਕਸ ਇਕੱਠਾ ਕਰਨ ਦਾ ਇੱਕ ਢੰਗ ਆ, ਚਾਹੇ ਉਹ ਨਗਰ ਕੌਂਸਲ ਇਕੱਠੀ ਕਰ ਲਵੇ, ਚਾਹੇ ਸੀਵਰੇਜ ਬੋਰਡ ਇਕੱਠੀ ਕਰ ਲਵੇ, ਚਾਹੇ ਕੋਈ ਕਰ ਲਵੇ, ਹੋਰ ਕੁਝ ਨਹੀਂ ਕਰ ਸਕਦੇ ਆਪਾਂ।
ਤਾਂ ਇਹ ਨੇ ਨਕੋਦਰ ਸ਼ਹਿਰ ਦੇ ਹਾਲਾਤ। ਅਸੀਂ ਵੀ ਲੰਮੇ ਟਾਈਮ ਤੋਂ ਇਸੇ ਵਿਸ਼ੇ ਤੇ ਬਹੁਤ ਸਾਰੀਆਂ ਰਿਪੋਰਟਾਂ ਵੀ ਦਿਖਾਈਆਂ, ਪਰ ਹਾਲਾਤ 'ਚ ਕੋਈ ਸੁਧਰਨ ਦੀ ਆਸ ਨਹੀਂ ਬੱਝੀ ਲੋਕਾਂ ਦੀ। ਔਰ ਉਹ ਆਮ ਲੋਕ ਕਹਿੰਦੇ ਆ ਕਿ ਨਹੀਂ ਭਾਈ, ਸਾਨੂੰ ਕੋਈ ਆਸ ਵੀ ਨਹੀਂ ਹੈ, ਸਿਰਫ ਅ, ਜੇ ਨਗਰ ਕੌਂਸਲ ਹੋਵੇ, ਚਾਹੇ ਸੀਵਰੇਜ ਬੋਰਡ ਹੋਵੇ, ਸਿਰਫ ਕਹਿੰਦੇ ਕਿ ਇਹ ਟੈਕਸ ਇਕੱਠੇ ਕਰਨ ਦੇ ਲਈ ਲੱਗੇ ਹੋਏ ਆ। ਬਾਕੀ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਸਾਨੂੰ ਆਪਣੇ ਕੀਮਤੀ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਸੋਨੂ ਦਾ ਹਰਦੀਪ, N N R news, Nakodar.